अभी मैंने दिखाया तेरे को, कम था ना माल, या मैं झूठ बोल रहा हूँ? कम था ना, तो ये दोबारा नहीं होना चाहिए। अभी आप जाओ, पता सुबह टाइम से आ जाना, ठीक है? धन्यवाद आपका बहुत बहुत, thank you.
Kharar ਤੋਂ ਵਾਰਡ ਨੰਬਰ 12 ਦੇ ਨੌਜਵਾਨ ਐਮਸੀ ਰਾਜਵੀਰ ਸਿੰਘ ਰਾਜੀ ਅੱਜਕੱਲ੍ਹ ਚਰਚਾਵਾਂ 'ਚ ਬਣੇ ਹੋਏ ਨੇ। ਦਰਅਸਲ ਪਿਛਲੇ 7-10 ਦਿਨਾਂ ਤੋਂ ਉਹਨਾਂ ਦੇ ਵਾਰਡ ਦੇ ਵਿੱਚ ਲੋਕ ਨਿਰਮਾਣ ਦਾ ਕੰਮ ਜਾਰੀ ਹੈ ਤੇ ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਕਈ ਠੇਕਾ ਪ੍ਰੋਜੈਕਟਾਂ ਤੇ ਅਧਿਕਾਰੀ ਜਾਂ ਲੋਕ ਪ੍ਰਤੀਨਿਧੀ ਨਿਗਰਾਨੀ ਨਹੀਂ ਕਰਦੇ, ਪਰ ਇੱਥੇ ਤਾਂ ਮਾਮਲਾ ਹੀ ਵੱਖਰਾ ਹੈ। ਰਾਜਵੀਰ ਸਿੰਘ ਰਾਜੀ ਹਰ ਰੋਜ਼ ਇਸੇ ਮੌਕੇ ਹਾਜ਼ਰ ਰਹਿੰਦੇ ਨੇ, ਕੰਮ ਦੀ ਗੁਣਵੱਤਾ ਤੇ ਨਿਗਾਹ ਰੱਖਦੇ ਨੇ। ਜਿੱਥੇ ਕੋਈ ਗਲਤੀ ਜਾਂ ਕਮਜ਼ੋਰੀ ਵੇਖਦੇ ਨੇ ਤਾਂ ਤੁਰੰਤ ਟੋਕਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਲੋਕਾਂ ਦਾ ਪੈਸਾ, ਇਸ ਦੇ ਵਿੱਚ ਬੇਈਮਾਨੀ ਬਰਦਾਸ਼ਤ ਨਹੀਂ ਹੋਵੇਗੀ। ਉਹਨਾਂ ਦੀ ਇਸ ਮਿਹਨਤ ਤੇ ਲਗਨ ਦੇ ਕਰਕੇ ਚਾਰੇ ਪਾਸੇ ਉਹਨਾਂ ਦੀ ਪ੍ਰਸ਼ੰਸਾ ਹੋ ਰਹੀ ਹੈ। ਅਕਸਰ ਕਿਸੇ ਨੇਤਾ ਨੂੰ ਇੰਨੇ ਸਮਰਪਿਤ ਹੋ ਕੇ ਕੰਮ ਕਰਵਾਉਂਦੇ ਬਹੁਤ ਘੱਟ ਵੇਖਿਆ ਜਾਂਦਾ ਹੈ, ਪਰ ਰਾਜਵੀਰ ਸਿੰਘ ਰਾਜੀ ਦੀ ਕੋਸ਼ਿਸ਼ ਹੈ ਕਿ ਕੰਮ ਪੂਰਾ ਹੋਣ ਤੋਂ ਬਾਅਦ ਵੀ ਲੋਕਾਂ ਨੂੰ ਕਿਸੇ ਤਰੀਕੇ ਦੀ ਮੁਸੀਬਤ ਜਾਂ ਫਿਰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਉਹ ਸੋਹਣਾ ਲੱਗੂਗੀ ਲੁੱਕ ਵਾਲੀ ਸੜਕ ਇੱਥੇ ਗੇਟ ਤੱਕ ਨਾ, ਥੋੜਾ ਜਿਹਾ ਵਧੀਆ ਲੱਗੂਗਾ ਦੇਖਣੇ 'ਚ। ਇਹ ਰੋਡ ਤੇ ਜਿੰਨੀਆਂ ਸੁਸਾਇਟੀਆਂ ਹੈ, ਸਾਰਿਆਂ ਨੇ ਅੱਗੇ ਇਦਾਂ ਹੀ ਕਰਨਾ, ਚਾਹੇ ਰਾਈਟ ਸਾਈਡ ਹੈ, ਚਾਹੇ ਲੈਫਟ ਸਾਈਡ ਹੈ, ਦੋਨੇ ਪਾਸੇ ਕਰਨਾ। ਆ ਦੇ ਸਿੱਧਾ ਆ ਦੇ, ਆ ਦੇਖ ਜਿਹੜਾ ਇਹ ਸਿੱਧਾ ਇਹਦੇ ਬਿਲਕੁਲ ਆ ਨੇੜੇ। ਇਹਦੀ ਸਫਾਈ ਕਰ, ਇਹਦੀ ਨਾਲ ਨਾਲ ਚੰਗੀ ਤਰ੍ਹਾਂ ਸਫਾਈ ਕਰ। ਉਹਦੇ ਬਾਅਦ ਇੱਥੇ ਤੇ ਸਿੱਧਾ ਲੈਣਾ ਆਪਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਅੰਕਲ ਜੀ, ਚੜ੍ਹਦੀ ਕਲਾ। ਇਹਦੇ ਨਾਲ ਨਾਲ ਆਪਣਾ ਸੈੱਟ ਕਰਨਾ, ਇਹਦੀ ਸਫਾਈ ਕਰਾ ਲੈ। ਅਜੇ ਟੁੱਟਾ ਰਹਿ ਗਿਆ ਪੂਰਾ। ਉਹ ਸਿੱਧਾ ਇੱਥੇ ਤੱਕ ਕਰਨਾ ਪੂਰਾ। ਇਹ ਆਪਣਾ ਇੱਥੇ ਤੱਕ ਦੇਖ ਲੈ, ਕਰਦੇ ਤੋਂ ਬਾਅਦ ਅੱਛਾ ਲੱਗੂਗਾ, ਸਹੀ ਲੱਗੂਗਾ, ਠੀਕ ਹੈ। ਪਰ ਇਹਦੀ ਸਫਾਈ ਕਰ ਲੈ ਸਾਰੀ। ਪਹਿਲਾਂ ਆਪਾਂ ਨੇ ਹੁਣ ਆਹ ਨਾਲੇ ਤੋੜਨਾ, ਜਿਹੜਾ ਪੈਚ ਰਹਿ ਗਿਆ ਉਹਨੂੰ ਨਾਲੇ ਤੋੜ ਕੇ ਇਹਦੇ ਬਰਾਬਰ ਕਰ ਲੈ।
थोड़ा मोटा माल आएगा ना आगे।
ਹਾਂ।
ये पैच भी लगा देंगे, ये भी लगा देंगे।
ਹਾਂ, ਬਸ, ਹਾਂ, ਬਸ।
और बारीक माल से ये मिलाएंगे।
ਹਾਂ, ਬਸ ਬਸ। ਇਹ ਆਪਾਂ ਨੂੰ ਇੱਥੇ ਆ ਕੇ ਐਨ ਵਧੀਆ ਲੱਗਿਆ, ਚਰਵਤਾ ਵਧੀਆ ਬਣੇ ਕਿ ਹਾਂ, ਉਰੇ ਪਤਾ ਲੱਗੇ ਕਿ ਹਾਂ, ਕੰਮ ਹੋਇਆ ਵਾ ਕੋਈ, ਠੀਕ ਹੈ। ਉਹ ਜਿੱਥੇ ਉਹਨਾਂ ਗੱਡੀ ਆਣ ਦੇ, ਤੈਨੂੰ ਗੱਡੀ ਆਊਗੀ ਨਾ, ਜਾਂ ਗੱਡੀ ਆਊਗੀ, ਤੈਨੂੰ ਪਤਾ ਲੱਗੂਗਾ। ਉਹ ਗੱਡੀ ਆ ਰਹੀ ਹੈ, ਟੈਕਸੀ ਨੰਬਰ ਆ ਰਹੀ ਹੈ ਨਾ, ਉਹ ਸਹੀ ਆ ਰਹੀ ਹੈ। ਦੇਖ, ਆਹ ਜਿਹੜਾ ਐਂ ਕਰਦੀ ਆ ਰਹੀ ਹੈ ਨਾ, ਇਹ ਨਹੀਂ ਹੋਣੀ ਚਾਹੀਦੀ। ਆ ਦੇਖ, ਆ ਉਰੇ ਕਿੰਨਾ ਉਹ ਮਾਲ ਦੇਖ ਕਿੰਨਾ ਨਹੀਂ ਹੋਇਆ। ਇਹ ਜਿੱਥੇ ਹੋਣਾ ਗੱਡੀ, ਉੱਥੇ ਦੇਖੋ ਹੈਗਾ ਨਾ ਮਾਲ ਪਊਗਾ ਕਿ ਨਹੀਂ ਪਊਗਾ। ਆ ਮੋਟਰਸਾਈਕਲ ਦੇਖ ਲਈ, ਇਹ ਆ ਦੇਖ, ਆ ਉਹ ਦੇਖ, ਉਹ ਦੇਖ, ਆ ਰਿਹਾ ਨਾ, ਇੱਥੇ ਤੇ ਬੈਠ ਕੇ ਦੇਖ ਲੈ। ਉਹ ਲੈਵਲ ਉੱਥੇ ਮਾਲ ਪੈਣਾ, ਠੀਕ ਹੈ। ਔਰ ਜਿਵੇਂ ਆ ਗੱਡੀਆਂ ਆ ਰਹੀਆਂ ਨਾ, ਐਂ ਐਂ ਕਰਦੀ ਨਾ ਆਵੇ ਗੱਡੀ ਕੋਈ ਵੀ। चाहे तू दूसरा लेयर डाल, चाहे तीसरा, मेरे को बस ये चीज नहीं चाहिए।
बंद करना है।
ਹਾਂ, ਉਹ ਉੱਥੇ ਮੈਂ ਤੈਨੂੰ ਹੁਣ ਐਗਜ਼ਾਮਪਲ ਦੇਤਾ ਮੈਂ, ਉਹ ਦੇਖ ਲੈ, ਇਹ ਉਹ ਦੇਖ।
हाँ, वो डाल देंगे।
ਸਾਈਡ ਤੇ, ਠੀਕ ਹੈ।